ਮਾਲਾ ਲੈਂਦੀ ਓਏ ਪ੍ਰੋ ਵਿੱਚ ਪੁਰੋਮਾ ਲਾਲੜੀ ਜਿਹੜੀ ਚਲਮਲ ਚਲਮਲ ਵੇ ਮੇਰੇ ਪਿਆਰਿਓ।
Good, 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 very good, very good, very good, very good.
ਜ਼ਿੰਦਗੀ ਦੇ ਆਖਰੀ ਪੜਾਅ 'ਚ ਲੋਕ ਆਪਣਿਆਂ ਤੋਂ ਦੁਖੀ ਹੁੰਦੇ ਨੇ ਤੇ ਬਿਰਧ ਆਸ਼ਰਮਾਂ 'ਚ ਮੌਤ ਮੰਗਦੇ ਆ, ਪਰ ਇੱਕ ਮਾਈ ਆਪਣੀ ਜ਼ਿੰਦਗੀ ਦੇ ਆਪਣੇ ਟੱਬਰ 'ਚ ਬੈਠੀ ਗੀਤ ਗਾ ਰਹੀ ਹੈ। ਸਭ ਤੋਂ ਪਹਿਲਾਂ ਮੁਬਾਰਕਾਂ ਨੇ ਬਾਪੂ ਸਰਦਾਰ ਬਲਦੇਵ ਸਿੰਘ ਸਿੱਧੂ ਤੇ ਬੇਬੇ ਜਸਵੰਤ ਕੌਰ ਨੂੰ, ਉਹਨਾਂ ਦੀ ਅਠਾਹਠਵੀਂ ਮੈਰਿਜ ਐਨਵਰਸਰੀ ਤੇ, ਜਾਣੀ ਕਿ ਡਾਇਮੰਡ ਜੁਬਲੀ ਮੈਰਿਜ ਐਨਵਰਸਰੀ ਤੇ। ਅੱਜ ਦੇ ਯੁੱਗ ਦੀ ਜੇ ਗੱਲ ਕਰੀਏ ਤਾਂ ਬਹੁਤ ਤਰੱਕੀ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਪਰ ਕਿਤੇ ਨਾ ਕਿਤੇ ਸਾਨੂੰ ਇਸ ਤਰੱਕੀ ਨੇ, ਇਸ ਸਾਇੰਸ ਨੇ ਆਪਣਿਆਂ ਤੋਂ ਦੂਰ ਬਹੁਤ ਕੀਤਾ ਹੈ। ਪਰਿਵਾਰਾਂ ਤੋਂ ਪਰਿਵਾਰ ਦੂਰ ਹੋ ਗਏ, ਪਿਆਰ ਹੈ ਜਿਹੜਾ ਘਟ ਗਿਆ ਸਾਡੇ 'ਚ। ਪਰ ਪ੍ਰਮਾਤਮਾ ਦੀ ਕਿਰਪਾ ਹੋਵੇ, ਜੇ ਚੰਗੇ ਸੰਸਕਾਰ ਹੋਣ ਸਾਡੇ ਮਾਤਾ ਪਿਤਾ ਦੇ, ਤਾਂ ਇਸ ਪਰਿਵਾਰ ਦੀ ਤਰ੍ਹਾਂ ਖੁਸ਼ੀਆਂ ਦੇ ਦਿਨ ਮਨਾਏ ਜਾ ਸਕਦੇ ਨੇ। ਬਾਪੂ ਬੇਬੇ ਦੇ ਚਾਰ ਪੁੱਤਰ ਨੇ ਤੇ ਅੱਜ ਚਾਰੇ ਨੂੰਹਾਂ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਕੇਕ ਕੱਟਿਆ ਗਿਆ, ਖੁਸ਼ੀਆਂ ਮਨਾਈਆਂ ਗਈਆਂ, ਅਠਾਹਠਵੀਂ ਹੈ ਜਿਹੜੀ ਮੈਰਿਜ ਐਨਵਰਸਰੀ ਹੈ ਉਹਨੂੰ ਸੈਲੀਬ੍ਰੇਟ ਕੀਤਾ ਗਿਆ। ਪਿਛਲੇ ਸਮੇਂ ਦੌਰਾਨ ਅਸੀਂ ਇੱਕ ਫਿਲਮ ਦੇਖੀ ਸੀ, ਉਹ ਫਿਲਮ ਨੂੰ ਦੇਖ ਕੇ ਬੜੇ ਭਾਵੁਕ ਹੋਏ ਸੀ ਅਸੀਂ ਲੋਕ। ਫਿਲਮ ਦਾ ਨਾਂ ਤੁਹਾਡੇ ਜ਼ਿਹਨ 'ਚ ਆ ਗਿਆ ਹੋਣਾ, ਬਾਗਬਾਨ, ਜਿਹਦੇ ਵਿੱਚ ਦਰਸਾਇਆ ਗਿਆ ਇੱਕ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਦਾ ਜਿਹੜਾ ਮੁਖੀਆ ਹੁੰਦਾ ਤੇ ਉਹਦੀ ਪਤਨੀ ਕਿਸ ਤਰ੍ਹਾਂ ਬੱਚਿਆਂ ਨੂੰ ਪਾਲਦੇ ਆ, ਪੜ੍ਹਾਉਂਦੇ ਆ, ਬਾਅਦ ਦੇ ਵਿੱਚ ਬੱਚੇ ਉਹਨਾਂ ਨੂੰ ਕੀ ਸਿਲਾ ਦਿੰਦੇ ਆ। ਕਹਿੰਦੇ ਨੇ ਵੀ ਮਾਂ ਨੂੰ ਭਾਈ ਤੂੰ ਰੱਖ ਲੈ ਕੁਛ ਦਿਨ, ਬਾਪ ਨੂੰ ਤੂੰ ਰੱਖ ਲੈ। ਤਾਂ ਉਸ ਮਾਂ ਬਾਪ ਦੇ ਦਿਲ ਤੇ ਕੀ ਬੀਤਦੀ ਹੈ ਉਹ ਅੱਜ ਤੱਕ ਸਾਨੂੰ ਯਾਦ ਹੈ। ਪਰ ਇੱਥੇ ਤਾਂ ਅਠਾਹਠ ਸਾਲ ਹੋ ਗਏ ਨੇ ਉਸ ਪ੍ਰਮਾਤਮਾ ਦੀ ਕਿਰਪਾ ਸਦਕਾ ਤੇ ਖੁਸ਼ੀਆਂ ਦੇ ਨਾਲ ਪਰਿਵਾਰ ਹੈ ਜਿਹੜਾ ਉਹ ਫੁੱਲਿਆ ਨਹੀਂ ਸਮਾ ਰਿਹਾ। ਤੇ ਇਸ ਪਰਿਵਾਰ ਦੇ ਵਿੱਚ ਪੁੱਤਰਾਂ ਨੇ ਕੀ ਕਿਹਾ ਵੀ ਇਹ ਸਾਡੇ ਮਾਂ-ਬਾਪ ਦੀ ਸਿੱਖਿਆ ਜਿਹੜੀ, ਉਹਦੇ ਕਰਕੇ ਅਸੀਂ ਇਹ ਤਰੱਕੀਆਂ ਮਾਣ ਰਹੇ ਹਾਂ, ਖੁਸ਼ੀਆਂ ਮਾਣ ਰਹੇ ਹਾਂ। ਇਸੇ ਤਰ੍ਹਾਂ ਉਹਨਾਂ ਦੀਆਂ ਜੀਵਨ ਸਾਥਣਾਂ ਦੀ ਜੇ ਗੱਲ ਕਰੀਏ, ਕਹਿੰਦੇ ਨੇ ਵੀ ਜਿਹੜੀ ਸਾਡੀ ਸੱਸ ਹੈ ਇਹਨੇ ਸਾਨੂੰ ਹਮੇਸ਼ਾ ਆਪਣੀਆਂ ਧੀਆਂ ਸਮਝਿਆ। ਜੇ ਸੱਸ ਧੀਆਂ ਸਮਝਦੀ ਹੈ ਤਾਂ ਕੋਈ ਜ਼ਰੂਰੀ ਨਹੀਂ ਵੀ ਜਿਹੜੀਆਂ ਉਹਨਾਂ ਦੀਆਂ ਨੂੰਹਾਂ ਨੇ ਉਹ ਵੀ ਉਸ ਨੂੰ ਮਾਂ ਹੀ ਸਮਝਣ। ਇਹ ਵੀ ਉਹੀ ਧੀਆਂ ਕਰ ਸਕਦੀਆਂ ਨੇ ਜਿਨ੍ਹਾਂ ਦੇ ਪੇਕੇ ਤੋਂ ਉਹਨਾਂ ਨੂੰ ਚੰਗੀ ਸਿੱਖਿਆ, ਚੰਗੀ ਸੇਧ ਮਿਲੀ ਹੋਵੇ। ਤਾਂ ਇਸੇ ਕਰਕੇ ਇਹ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਜੀਵਨ ਸਾਥਣਾਂ ਬੇਬੇ ਦੀਆਂ ਨੂੰਹਾਂ ਜਿਹੜੀਆਂ ਚਾਰੇ ਨੇ, ਜਿਹੜੀ ਉਹਨਾਂ ਨੇ ਗੱਲਾਂ ਕੀਤੀਆਂ ਨੇ, ਕਾਬਲੇ ਤਾਰੀਫ ਜ਼ਿੰਦਗੀ ਗੁਜ਼ਾਰੀ ਹੈ। ਤੇ ਉਹਨਾਂ ਦੇ ਪਤੀਆਂ ਨੇ, ਜਿਹੜੇ ਸਾਡੇ ਭਰਾ ਨੇ, ਵੀਰਾਂ ਨੇ, ਉਹਨਾਂ ਨੇ ਵੀ ਕਿਹਾ ਵੀ ਸਭ ਤੋਂ ਵੱਧ ਦਾ ਜਿਹੜਾ ਯੋਗਦਾਨ ਸਾਡੀਆਂ ਜੀਵਨ ਸਾਥਣਾਂ ਦਾ, ਜਿਨ੍ਹਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਜਿਨ੍ਹਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਹੀ ਸਾਡੇ ਨਾਲੋਂ ਵੀ ਵੱਧ ਕਹਿੰਦੇ ਸਾਨੂੰ ਤਾਂ ਮਾਂ-ਬਾਪ ਨੇ ਜਿਹੜਾ ਜਨਮ ਦਿੱਤਾ ਹੈ, ਸਾਡਾ ਤਾਂ ਇਹ ਕਰਤੱਵ ਬਣਦਾ ਵੀ ਅਸੀਂ ਮਾਂ-ਬਾਪ ਦੀ ਸੇਵਾ ਕਰੀਏ, ਪਰ ਸਭ ਤੋਂ ਵੱਧ ਸਾਡੀਆਂ ਜੀਵਨ ਸਾਥਣਾਂ ਨੇ। ਜਦੋਂ ਅਸੀਂ ਕੰਮਾਂ ਕਾਰਾਂ ਤੇ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਸੰਭਾਲ ਜਿਹੜਾ ਕਰਦਾ ਪਰਿਵਾਰ ਦੇ ਵਿੱਚ, ਜੋ ਸੰਭਾਲਦਾ ਉਹ ਧਰਮ ਪਤਨੀ ਕਰਦੀ ਹੈ। ਉਹਨਾਂ ਨੇ ਸਾਡੇ ਮਾਂ-ਬਾਪ ਦੀ ਸਭ ਤੋਂ ਵੀ ਵੱਧ ਜਿਹੜੀ ਇਹ ਖਿਆਲ ਰੱਖਿਆ ਜ਼ਿੰਦਗੀ ਦੇ ਵਿੱਚ। ਬਾਪੂ ਦੀ ਜੇ ਗੱਲ ਕਰੀਏ, ਬਾਪੂ ਜੀ ਕਹਿੰਦੇ ਵੀ ਉਸ ਸਮੇਂ ਦੇ ਵਿੱਚ ਮੈਂ ਚਾਹੁੰਦਾ ਤਾਂ ਵੀਹ ਪੰਜਾਹ ਕਿੱਲੇ ਜ਼ਮੀਨ ਹੋਰ ਬਣਾ ਲੈਂਦਾ, ਪਰ ਮੈਂ ਆਪਣੇ ਪੁੱਤਰਾਂ ਨੂੰ ਪੜ੍ਹਾਇਆ ਲਿਖਾਇਆ, ਚੰਗੀ ਉਚੇਰੀ ਸਿੱਖਿਆ ਦਿੱਤੀ ਹੈ ਤੇ ਅੱਜ ਉਸੇ ਸਿੱਖਿਆ ਦੇ ਕਾਰਨ, ਚੰਗੀ ਜੋ ਤਾਲੀਮ ਦਿੱਤੀ ਹੈ, ਉਹਦੇ ਕਰਕੇ ਅੱਜ ਮੇਰੇ ਚਾਰੇ ਪੁੱਤਰ ਇਸ ਲਾਇਕ ਬਣੇ ਨੇ, ਚੰਗੀ ਸੇਵਾ ਕਰਦੇ ਨੇ। ਹਰ ਵਾਰੀ ਜਦੋਂ ਵੀ ਦਿਲ ਕਰਦਾ ਤਾਂ ਖੁਸ਼ੀ ਦਾ ਕੋਈ ਨਾ ਕੋਈ ਛੋਟਾ ਮੋਟਾ ਪਲ ਲੱਭਦੇ ਰਹਿੰਦੇ ਵੀ ਅਸੀਂ ਖੁਸ਼ੀਆਂ ਨੂੰ ਸੈਲੀਬ੍ਰੇਟ ਕਰੀਏ। ਅੱਜ ਤਾਂ ਕਹਿੰਦੇ ਬਹੁਤ ਵੱਡਾ ਦਿਨ ਸੀ। ਉਹਨਾਂ ਦੇ ਵੱਡੇ ਪੁੱਤਰ ਸੁਖਵਿੰਦਰ ਸਿੰਘ ਸਿੱਧੂ ਨੇ ਕਿਹਾ ਵੀ ਸਾਨੂੰ ਇਹ ਇੱਕ ਪੁਰਾਣੀ ਬਹੀ, ਇੱਕ ਡਾਇਰੀ ਲੱਭ ਗਈ, ਜਿਹਦੇ ਵਿੱਚੋਂ ਅਸਲੀ ਤਰੀਕ ਅਸੀਂ ਲੱਭ ਲਈ ਹੈ ਵੀ ਸਤਾਰਾਂ ਜੂਨ ਉੱਨੀ ਸੌ ਸਤਵੰਜਾ ਚ ਸਾਡੇ ਬੇਬੇ ਬਾਪੂ ਦਾ ਵਿਆਹ ਹੋਇਆ ਸੀ। ਤਾਂ ਅੱਜ ਫਿਰ ਉਹੀ ਦਿਨ ਆ ਗਿਆ, ਵਿਆਹ ਜਿੰਨਾ ਚਾਅ ਉੱਥੇ ਹੋਇਆ ਪਿਆ। ਕੁੱਲ ਮਿਲਾ ਕੇ ਜੇ ਗੱਲ ਕਰੀਏ, ਇਹ ਖੁਸ਼ੀ ਦੇ ਜਿਹੜੇ ਪਲ ਨੇ, ਜਿਹੜੀ ਖੁਸ਼ੀ ਇਸ ਪਰਿਵਾਰ ਦੇ ਵਿੱਚ ਹੈ, ਇਹ ਬਾਪੂ ਬੇਬੇ ਦੀ ਚੰਗੀ ਤਾਲੀਮ, ਚੰਗੀ ਸਿੱਖਿਆ ਕਰਕੇ ਹੈ। ਇਸੇ ਕਰਕੇ ਅੱਜ ਬੇਬੇ ਘੋੜੀਆਂ ਗਾ ਰਹੀ ਹੈ ਤੇ ਬੇਬੇ ਇਹ ਵੀ ਕਹਿੰਦੀ ਹੈ ਵੀ ਮੇਰੇ ਪੁੱਤ ਪੋਤੇ ਨੇ ਜਿਹੜੇ ਬੜੇ ਖੁਸ਼ ਨੇ। ਬਾਪੂ ਕਹਿੰਦਾ ਵੀ ਮੇਰੇ ਪੋਤੇ ਨੇ ਜਿਹੜੇ ਬਾਹਰ ਦੇ ਫੋਰਨ ਦੇ ਵਿੱਚ ਚੰਗਾ ਕੰਮਕਾਰ ਸੈਟਲ ਹੈ, ਚੰਗੀਆਂ ਪੜ੍ਹਾਈਆਂ ਕਰਨ ਗਏ ਨੇ ਤੇ ਪਰਿਵਾਰ ਹੈ ਜਿਹੜਾ ਮੇਰਾ ਇੱਥੇ ਪੂਰਾ ਖੁਸ਼ ਹੈ। ਇਸ ਨੂੰ ਦਿਖਾਉਣ ਦਾ ਸਾਡਾ ਮਕਸਦ ਸਿਰਫ ਇੰਨਾ ਹੀ ਹੈ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਸਿੱਖਿਆ ਲਈਏ। ਪਰਿਵਾਰਾਂ ਦਾ ਜਿਹੜਾ ਪਿਆਰ ਹੈ, ਏਕਤਾ ਹੈ, ਉਹ ਸਾਰਾ ਕੁਝ ਹੈ। ਜਿਵੇਂ ਪੁਰਾਣੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਇੱਕ ਬਜ਼ੁਰਗ ਜਦੋਂ ਸਵਰਗਵਾਸ ਹੋਣ ਲੱਗੇ ਤੇ ਉਹਨੇ ਕਿਹਾ ਵੀ ਇੱਕ ਇੱਕ ਲੱਕੜੀ ਲੈ ਕੇ ਆਓ, ਤਾਂ ਲੱਕੜੀ ਜਦੋਂ ਲੈ ਕੇ ਆਏ ਤਾਂ ਕੱਲੀ ਕੱਲੀ ਲੱਕੜੀ ਤੋੜੀ ਤਾਂ ਟੁੱਟਦੀ ਰਹੀ। ਉਸ ਤੋਂ ਬਾਅਦ ਸਾਰੇ ਪੁੱਤਰਾਂ ਨੂੰ ਕਿਹਾ ਵੀ ਇਕੱਠੀਆਂ ਜਿਹੜੀਆਂ ਲੱਕੜੀਆਂ ਨੂੰ ਤੋੜੋ, ਉਹ ਟੁੱਟੀਆਂ ਨਹੀਂ। ਮਤਲਬ ਏਕੇ ਦੇ ਵਿੱਚ ਬਰਕਤ ਹੈ। ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਅਸੀਂ। ਇਹ ਇਹ ਤਾਂ ਮਤਲਬ ਜ਼ਿੰਦਗੀ ਦਾ ਅਸਲ ਸੱਚ ਹੈ ਜੋ ਇਸ ਪਰਿਵਾਰ ਦੇ ਵਿੱਚ ਅੱਜ ਇਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਪਰਿਵਾਰ ਪੂਰਾ ਇਕੱਠਾ ਹੈ। ਤਾਂ ਇਸੇ ਕਰਕੇ ਇਹਨੂੰ ਦੇਖ ਕੇ ਸਾਨੂੰ ਵੀ ਕੁਝ ਨਾ ਕੁਝ ਸਿੱਖਣਾ ਚਾਹੀਦਾ ਵੀ ਜੇ ਅਸੀਂ ਆਪਣੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਾਂਗੇ ਤਾਂ ਹੀ ਸਾਡੇ ਜਿਹੜੇ ਸਾਡੇ ਬੱਚੇ ਨੇ ਹੋ ਸਕਦਾ ਸਾਡੀ ਸਾਂਭ ਸੰਭਾਲ ਕਰ ਲੈਣ। ਜੇ ਅਸੀਂ ਆਪਣੇ ਬਜ਼ੁਰਗ ਨਹੀਂ ਸਾਂਭਾਂਗੇ ਤਾਂ ਸਾਂਭਣਾ ਸਾਨੂੰ ਵੀ ਕਿਸੇ ਨੇ ਨਹੀਂ।
ਤੇ ਵੀਰੋ, ਇੱਕ ਵਾਰੀ ਫੇਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੇਬੇ ਬਾਪੂ ਦੀ ਜਿਹੜੀ ਉਮਰ ਹੈ ਲੰਮੀ ਹੋਵੇ, ਤਾਂ ਜੋ ਇਸ ਪਰਿਵਾਰ ਦੇ ਉੱਤੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ, ਠੰਡੀ ਛਾਂ ਇਸੇ ਤਰ੍ਹਾਂ ਬਣੀ ਰਹੇ। ਇਸ ਪਰਿਵਾਰ ਦੇ ਜਿਹੜੇ ਖੁਸ਼ੀ ਦੇ ਪਲ ਨੇ, ਇਹਨਾਂ ਜਜ਼ਬਾਤਾਂ ਨੂੰ ਪਰਿਵਾਰ ਨੇ ਕਿਵੇਂ ਬਿਆਨ ਕੀਤਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਬੇਬੇ ਬਾਪੂ ਜੀ, ਜਿਨ੍ਹਾਂ ਦੇ ਅਠਾਹਠ ਸਾਲ ਜੀਵਨ ਇਕੱਠਿਆਂ ਬਤੀਤ ਕੀਤਾ ਹੈ ਤੇ ਬੜੇ ਤੰਦਰੁਸਤ ਨੇ। ਅਸੀਂ ਉਹਨਾਂ ਦੇ ਬੇਟੇ, ਅੱਜ ਅਸੀਂ ਇਹਨਾਂ ਦੀ ਡਾਇਮੰਡ ਐਨੀਵਰਸਰੀ ਮਨਾਈ ਹੈ।
ਸਾਡੇ ਬੇਬੇ ਬਾਪੂ ਬਹੁਤ ਚੰਗੇ ਨੇ, ਸਾਡੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਰਹੇ ਨੇ ਤੇ ਸਾਨੂੰ ਇਹਨਾਂ ਨੇ ਧੀਆਂ ਬਣਾ ਕੇ ਰੱਖਿਆ।
ਪਿਛਲੇ ਅਠਾਹਠ ਸਾਲਾਂ 'ਚ ਇਹਨਾਂ ਦਾ ਜੀਵਨ ਬਹੁਤ ਸੰਘਰਸ਼ ਵਾਲਾ ਰਿਹਾ ਹੈ। ਵਿੱਚ ਚੰਗੀਆਂ ਮੰਦੀਆਂ ਵੀ ਆਉਂਦੀਆਂ ਰਹੀਆਂ ਨੇ ਪਰ ਕੁੱਲ ਮਿਲਾ ਕੇ ਜੀਵਨ ਬਹੁਤ ਵਧੀਆ ਰਿਹਾ ਹੈ।
ਜੀ, ਹਾਂ।
ਇਹੋ ਜਿਹਾ ਬਹੁਤ ਘੱਟ ਲੋਕਾਂ ਦੇ ਹਿੱਸੇ 'ਚ ਆਉਂਦਾ ਹੈ। ਬਹੁਤ ਬਹੁਤ ਮੁਬਾਰਕਾਂ ਹੋਣ ਇਹਨਾਂ ਨੂੰ।
ਮੈਂ ਤਾਂ ਵਧਾਈ ਇਹ ਦੇਣੀ ਚਾਹੁੰਦਾ ਵੀ ਇਕੱਠੇ ਜਾਣ ਦੋਨੇ ਜਦੋਂ ਜਾਣ।
ਬੇਬੇ ਬਾਪੂ ਜੀ ਨੇ ਸਾਡੇ ਬਹੁਤ ਚੰਗੇ ਨੇ, ਬੜੀਆਂ ਮਿਹਨਤਾਂ ਕਰਕੇ ਇਹਨਾਂ ਨੇ ਸਾਨੂੰ ਮਤਲਬ ਸਾਰੇ ਭਰਾਵਾਂ ਨੂੰ ਇੰਨਾ ਸੈੱਟ ਕੀਤਾ ਹੈ। ਹੱਡ ਭੰਨਵੀਂ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਚੰਗੇ ਵਸਦਿਆਂ 'ਚ ਕੀਤਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਲੰਮੀਆਂ ਉਮਰਾਂ ਹੋਣ, ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਕਰੇ।
ਸਾਡੇ ਮ- ਬੀਜੀ ਪਾਪਾ ਜੀ ਬਹੁਤ ਅੱਛੇ ਨੇ। ਸਾਨੂੰ ਇਹਨਾਂ ਇੰਨਾ ਪਿਆਰ ਕੀਤਾ ਹੈ ਵੀ ਸਾਨੂੰ ਆਪਣੀ ਮਾਂ ਯਾਦ ਨਹੀਂ ਆਉਂਦੀ ਸੀ। ਮਾਂ ਪਿਓ ਸਾਡਾ ਇਹੋ ਹੀ ਨੇ। ਅਸੀਂ ਇਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇ ਤੇ ਵਧੀਆ ਜੀਵਨ ਆਪਣਾ ਬਤੀਤ ਕਰਨ।
ਸਾਡੇ ਬੀਬੀ ਬਾਪੂ ਜੀ ਨੇ ਸਾਨੂੰ ਨੌਵਾਂ ਨਹੀਂ, ਸਾਨੂੰ ਧੀਆਂ ਬਣਾ ਕੇ ਰੱਖਿਆ ਤੇ ਜਿੰਨੀ ਉਹਨਾਂ ਨੇ ਮਿਹਨਤ ਕੀਤੀ ਹੈ, ਸ਼ਾਇਦ ਅਸੀਂ ਉਹਨਾਂ ਜਿੰਨੀ ਮਿਹਨਤ ਨਾ ਕਰ ਸਕੀਏ, ਪਰ ਉਹਨਾਂ ਦੀ ਮਿਹਨਤ ਬਦੌਲਤ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ। ਜੇ ਉਹਨਾਂ ਨੇ ਮਿਹਨਤ ਕੀਤੀ ਤਾਂ ਅਸੀਂ ਇੱਥੋਂ ਤੱਕ ਪਹੁੰਚੇ, ਤਾਂ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਅਸੀਂ ਪਰਮਾਤਮਾ ਕੋਲ ਇਹ ਚਾਹੁੰਦੇ ਹਾਂ ਵੀ ਇਹਨਾਂ ਦਾ ਇਸ ਤਰ੍ਹਾਂ ਪਿਆਰ ਬਣਿਆ ਰਹੇ। ਸਾਡੇ ਬੀਬੀ ਬਾਪੂ ਜੀ ਦਾ ਇੰਨਾ ਪਿਆਰ ਹੈ ਵੀ ਇਹ ਦੁਨੀਆ ਤੋਂ ਜਦੋਂ ਵੀ ਦਸ ਸਾਲ ਨੂੰ, ਪੰਦਰਾਂ ਨੂੰ ਜਾਣ, ਦੁਨੀਆ ਤੋਂ ਇਕੱਠੇ ਹੀ ਜਾਣ। ਇਹਨਾਂ ਦਾ ਇੰਨਾ ਪਿਆਰ, ਇੰਨਾ ਪਿਆਰ ਤਾਂ ਹੋਣਾ ਮੁਸ਼ਕਲ ਹੈ ਜੀ।
ਸਾਡੇ ਮਾਤਾ ਪਿਤਾ ਜੀ ਬਹੁਤ ਹੀ ਸੰਘਰਸ਼ਮਈ ਜੀਵਨ ਵਿੱਚੋਂ ਗੁਜ਼ਰਦੇ ਹੋਏ ਇੱਥੋਂ ਤੱਕ ਪਹੁੰਚੇ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੱਥੇ ਤੱਕ ਪਹੁੰਚਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਇਹਨਾਂ ਦੀ ਬਹੁਤ ਲੰਬੀ ਉਮਰ ਹੋਵੇ ਤੇ ਅੱਗੋਂ ਇਹਨਾਂ ਦਾ ਇਹੋ ਜਿਹਾ ਜਿਹੜਾ ਇਹਨੇ ਸੰਘਰਸ਼ਮਈ ਜੀਵਨ ਚੋਂ ਨਿਕਲੇ ਨੇ, ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਆਪਣੀ ਆਰਾਮ ਦੀ ਜ਼ਿੰਦਗੀ ਜੀਵਨ ਬਤੀਤ ਕਰਨ।
ਹੈਂ?
ਜੀਵਨ ਸਾਡਾ ਬਹੁਤ ਵਧੀਆ ਲੰਘਿਆ।
ਜੀ।
ਪਹਿਲਾਂ ਬੱਚੇ ਪੜ੍ਹਾਉਣ ਦੀ ਕੋਸ਼ਿਸ਼ ਕਰੀ ਵੀ ਬੱਚੇ ਪੜ੍ਹਾਈਏ ਆਪਾਂ, ਜੇ ਜਾਇਦਾਦ ਨਾ ਲਈਏ ਇਹ ਜ਼ਮੀਨ ਤਾਂ ਵੀਹ ਕਿੱਲੇ ਹੋਰ ਵੀ ਲੈ ਲੈਂਦੇ।
ਜੀ। ਜੀ। ਜੀ ਜੀ।
ਅਸੀਂ ਆਖਿਆ ਬੱਚਿਆਂ ਨੂੰ ਪੜ੍ਹਾ ਦਈਏ।
ਹਾਂਜੀ।
ਤੇ ਮੈਂ ਸੀ ਅਨਪੜ੍ਹ।
ਜੀ।
ਮੈਂ ਆਖਿਆ ਬੱਚੇ ਪੜ੍ਹਾਉਣੇ ਨੇ ਤੇ ਇਹਨਾਂ ਨੂੰ ਇੱਕ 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 ਗੱਲ ਕਰ ਦਈਏ, ਜਿਵੇਂ ਲੋਕ ਕਰਦੇ ਹੁੰਦੇ ਆ, ਬੱਚਿਆਂ ਨੂੰ ਨੌਕਰੀ ਲਵਾਈਏ ਤੇ ਬੜਾ ਧੰਨਵਾਦ ਹੋਊਗਾ।
ਜੀ। ਜੀ ਜੀ।
ਅਸੀਂ ਪੁੱਤ ਬਹੁਤ ਸੌਖੇ ਆ। ਸਾਡੇ ਬੱਚੇ ਸਾਨੂੰ ਐਂ ਰੱਖਦੇ ਨੇ ਜਿਵੇਂ ਹਥੇਲੀ ਤੇ ਫੋੜਾ ਹੁੰਦਾ।
ਹੂੰ। ਹੂੰ। ਇੱਥੇ ਕੀ ਕੀ ਬਾਤ ਹੈ।
ਐਵੇਂ ਪਿਆਰ ਨਾਲ ਰੱਖਦੇ ਸਾਨੂੰ। ਹਾਂ, ਐ ਪੱਥਰ ਨੂੰ ਲੱਗਦਾ ਵੀ ਕਿੱਥੇ ਬਿਠਾਈਏ, ਕੀ ਖਵਾਈਏ।
ਸਾਡੇ ਬੇਬੇ ਬਾਪੂ ਜੀ ਜਿਨ੍ਹਾਂ ਦੇ ਅਠਾਹਠ ਸਾਲ ਜੀਵਨ ਇਕੱਠਿਆਂ ਬਤੀਤ ਕੀਤਾ ਹੈ ਤੇ ਬੜੇ ਤੰਦਰੁਸਤ ਨੇ। ਅਸੀਂ ਉਹਨਾਂ ਦੇ ਬੇਟੇ, ਅੱਜ ਅਸੀਂ ਇਹਨਾਂ ਦੀ ਡਾਇਮੰਡ ਐਨੀਵਰਸਰੀ ਮਨਾਈ ਹੈ ਤੇ ਸਾਨੂੰ ਥੋੜੇ ਦਿਨ ਪਹਿਲਾਂ ਹੀ ਪਤਾ ਲੱਗਿਆ ਸੀ ਕਿ ਬਹੀ ਚੋਂ ਵੀ ਇਹਨਾਂ ਦੇ ਸਤਾਰਾਂ ਤਰੀਕ, ਸਤਾਰਾਂ ਜੂਨ ਜਾਣੀ ਤੇ ਉੱਨੀ ਸੌ ਸਤਵੰਜਾ ਨੂੰ ਇਹਨਾਂ ਦਾ ਮੈਰਿਜ ਹੋਈ ਹੈ ਤੇ ਹੁਣ ਪੂਰੇ ਅਠਾਹਠ ਸਾਲ ਹੋ ਚੁੱਕੇ ਨੇ। ਤੇ ਅਸੀਂ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜੇ ਕਿਸੇ ਨੂੰ ਵੀ ਜਿਹੜੇ ਮਾਂ ਪਿਓ ਨੇ ਇੰਨੇ ਵਧੀਆ, ਇੰਨੇ ਅੱਛੇ ਮਾਂ ਪਿਓ ਭਾਗਾਂ ਨੂੰ ਮਿਲਦੇ ਆ। ਅਸੀਂ ਚਾਰ ਭਾਈ ਤੇ ਸਾਡੀਆਂ ਉਹਨਾਂ ਦੀਆਂ ਚਾਰਾਂ ਦੀਆਂ ਜੀਵਨ ਸਾਥਣਾਂ, ਅਸੀਂ ਸਾਰੇ ਅੱਜ ਹਾਜ਼ਰ ਹਾਂ, ਅਸੀਂ ਸਾਰੇ ਬਹੁਤ ਖੁਸ਼ ਹਾਂ। ਅਸੀਂ ਤਾਂ ਇੱਕ ਇਹਨਾਂ ਦੀ ਕੁੱਖੋਂ ਜੰਮਿਆ ਚਾਰ ਭਾਈ, ਸਾਡਾ ਤਾਂ ਇਹਨਾਂ ਪ੍ਰਤੀ ਸੇਵਾ ਕਰਨਾ ਧਰਮ ਹੀ ਬਣਦਾ ਹੈ, ਫਰਜ਼ ਹੀ ਬਣਦਾ ਹੈ। ਪਰ ਮੈਂ ਵੱਡਾ ਹੋਣ ਦੇ ਨਾਤੇ ਮੈਂ ਇਹਨਾਂ ਦਾ ਵੱਡਾ ਭਾਈ ਵੀ ਹਾਂ, ਮੈਂ ਪਿਓ ਵਾਂਗ ਵੀ ਹਾਂ। ਮੈਂ ਇਹ ਸੋਚਦਾ ਵੀ ਜਿਹੜੀਆਂ ਨਾਲ ਸਾਡੇ ਇਹਨਾਂ ਦੇ ਸਾਡੇ ਨਾਲ ਸਾਡੇ ਜੀਵਨ ਸਾਥਣਾਂ ਆਈਆਂ ਨੇ, ਇਹਨਾਂ ਦਾ ਅਸੀਂ ਸੱਚੀ ਮੁੱਚੀ ਇੱਕ ਕਿਸਮ ਦਾ ਅਹਿਸਾਨ ਮੰਨਦੇ ਹਾਂ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਕਿ ਇਹ ਸਾਡੇ ਨਾਲੋਂ ਵੱਧ ਪਿਆਰ, ਵੱਧ ਸੇਵਾ, ਵੱਧ ਦੇਖਭਾਲ ਇਹ ਕਰਦੀਆਂ ਨੇ ਮਾਂ ਪਿਓ ਦਾ। ਇਸ ਕਰਕੇ ਅਸੀਂ ਇਹਨਾਂ ਨੂੰ ਦਿਲ ਤੋਂ ਬਹੁਤ ਜ਼ਿਆਦਾ ਸਤਿਕਾਰ, ਇਹਨਾਂ ਦੇ ਸਦਕਾ ਹੀ ਸਾਡੇ ਮਾਂ ਪਿਓ ਬਹੁਤ ਖੁਸ਼ੀਆਂ 'ਚ ਆਪਣਾ ਜੀਵਨ ਬਤੀਤ ਕਰ ਰਹੇ ਨੇ। ਤੇ ਅਸੀਂ ਕਿਤੇ ਸੁਣਿਆ ਸੀ ਬੁਰਾਈ ਚੋਂ ਵੀ ਬੜਾ ਅੱਛਾ ਲੱਭ ਜਾਂਦਾ ਹੈ ਵੀ ਕੁਝ ਲੋਕ ਆਪਣੇ ਮਾਂ ਪਿਓ ਨੂੰ ਮਾਂ ਇੱਕ ਲੈ ਲੈਂਦਾ ਹੈ, ਪਿਓ ਨੂੰ ਇੱਕ ਲੈ ਲੈਂਦਾ ਹੈ, ਜਾਂ ਮਹੀਨੇ ਮਹੀਨੇ ਲਈ, ਦੋ ਦੋ ਮਹੀਨੇ ਲਈ ਮਾਂ ਪਿਓ ਨੂੰ ਵੰਡ ਲੈਂਦੇ ਆ। ਉਹ ਸਾਨੂੰ ਲੱਗਿਆ ਵੀ ਇਹ ਬਹੁਤ ਮਾੜੀ ਗੱਲ ਹੈ ਤੇ ਅਸੀਂ ਵੀ ਇਹ ਕਦੇ ਨਹੀਂ ਕਰਾਂਗੇ। ਅਸੀਂ ਮਾਂ ਪਿਓ ਨੂੰ ਨਾ ਤਾਂ ਵੰਡਣ ਬਾਰੇ ਅਸੀਂ ਕਿਸੇ ਨੂੰ ਸਲਾਹ ਦੇਵਾਂਗੇ, ਨਾ ਅਸੀਂ ਕਹਾਂਗੇ ਮਹੀਨਿਆਂ 'ਚ ਵੰਡ ਪਾਓ। ਤੇ ਸਾਡੇ ਮਾਂ ਪਿਓ ਜਿੱਥੇ ਜੀ ਕਰਦਾ, ਜਿਵੇਂ ਜੀ ਕਰਦਾ ਉੱਥੇ ਰਹਿੰਦੇ ਆ, ਖੁਸ਼ੀ ਨਾਲ ਬਤੀਤ ਜੀਵਨ ਕਰ ਰਹੇ ਆ ਤੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਬੜੀ ਮਿਹਨਤ ਕਰਕੇ, ਬਹੁਤ ਬਹੁਤ ਮਿਹਨਤ ਕਰਕੇ, ਹੱਡ ਭੰਨਵੀਂ ਮਿਹਨਤ ਕਰਕੇ ਸਾਨੂੰ ਆ ਚੰਗੇ ਦਿਨ ਦੇਖਣ ਨੂੰ ਦਿੱਤੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਹਰਬਾਨੀ।
ਮਾਲਾ ਲੈਂਦੀ ਓਏ ਪ੍ਰੋ ਵਿੱਚ ਪੁਰੋ ਮਾਂ ਲਾਲੜੀ ਜਿਹੜੀ ਜਨਮ ਜਨਮ ਨੂੰ ਵੇ ਮੇਰੇ ਪਿਆਰਿਓ।
Good, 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 very good, very good, very good, very good.